ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਪਿੰਡ ਡਰੋਲੀ ਭਾਈ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਲੈ ਕੇ ਆਂਦੇ ਆ ਜੀ, ਜਿਨ੍ਹਾਂ ਚੋਂ ਇੱਕ ਗੱਬਣ ਵੈੜ ਆ, ਇੱਕ ਗੱਬਣ ਪਾਸ ਵੱਛੀ ਆ ਤੇ ਇੱਕ ਸੂਈ ਸਵਾਈ ਵੈੜ ਆ ਜੀ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਕੁਲਦੀਪ ਸਿੰਘ ਜੀ, ਪਿੰਡ ਰੋਲੀ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਨੜਿੰਨਵੇਂ ਇੱਕ ਚਾਲੀ ਪੈਂਹਠ ਚਾਰ ਇਕਾਨਵੇਂ, ਨੜਿੰਨਵੇਂ ਇੱਕ ਚਾਲੀ ਪੈਂਹਠ ਚਾਰ ਇਕਾਨਵੇਂ।
ਤਿੰਨ ਨਗ ਆ ਜੀ ਅੱਜ?
ਨਹੀਂ ਆ।
ਠੀਕ ਆ। ਆ ਵੱਛੀ ਤੋਂ ਸ਼ੁਰੂ ਕਰਦੇ, ਦੰਦੋਂ ਕਿਵੇਂ ਆ ਇਹ?
ਖੀਰੀ ਹੋਊਗੀ, ਵੇਖਣ ਵਾਲੀ ਆ, ਵੇਖ ਲਗੇ।
ਵੇਖ ਲਓ ਜੀ, ਚੱਲਦੀ ਵੀਡੀਓ 'ਚ ਆਪਾਂ ਦੇਖ ਲੈਂਦੇ ਚੈੱਕ ਤਾਂ ਬਾਈ ਕਹਿੰਦਾ। ਦੰਦੋਂ ਕਿਵੇਂ ਆ ਜੀ?
ਦੋਂਦੀ ਆ ਜੀ।
ਦੋ ਦੰਦ ਆ। ਕਿੰਨੇ ਸਮੇਂ ਦੀ ਗੱਭਣ ਆ ਜੀ?
ਇਹ ਪੰਜਵਾਂ ਮਹੀਨਾ ਲੱਗਾ ਜੀ ਇਹਨੂੰ, ਪੰਜਵਾਂ ਮਹੀਨਾ ਚਲਿਆ ਗਿਆ ਜੀ ਕੁਛ ਦਿਨ, ਚਾਰਾਂ ਤੋਂ ਬਾਹਰ ਆ।
ਸਟਾਰਟ ਹੋਇਆ, ਯਾਨੀ ਚਾਰ ਪੂਰੇ ਹੋ ਗਏ ਆ, ਚਾਰਾਂ ਤੋਂ ਬਾਹਰ ਆ।
ਹਾਂ, ਪੰਜਵਾਂ ਲੱਗਾ ਹੋਇਆ ਉਹ।
ਫੋੜ ਛਾਂਗ ਤਾਂ ਹੈ ਨਹੀਂ ਕੋਈ?
ਦੇਖ ਲਓ ਜੀ, ਦਿਖਾਓ ਅਗਲੇ ਨੂੰ, ਐਵੇਂ ਆਪਣੇ ਮੇਰੇ ਤੇ ਨਾ ਰਵੇ ਕੋਈ।
ਠੀਕ ਆ। ਲਓ ਜੀ, ਝੋਲੀ ਚੈੱਕ ਕਰੋ ਕਰਮ ਵਾਲੀ ਦੀ, ਟੌਪ ਦਾ ਥਣ ਆ ਤੋਰਦੀ ਵੀਰੇ।
ਲੈ।
ਮੂੰਹ ਤੋਂ ਦੋ ਦੰਦ, ਹਜੇ ਬੱਚਾ ਹੀ ਹੈ ਵੀਰੇ।
ਹੂੰ
ਤੋਰ ਕੇ ਦਿਖਾ ਦਿਓ ਜੀ। ਚੌਥਾ ਮਹੀਨਾ ਪੂਰਾ ਹੋ ਕੇ ਤੇ ਪੰਜਵਾਂ ਸਟਾਰਟ ਹੋਇਆ ਵਾ। ਮੇਰੀ ਸਪੈਸ਼ਲ ਬੇਨਤੀ ਰਹੂਗੀ ਕਿ ਤੁਸੀਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਤੁਸੀਂ ਆਪਦਾ ਚੈੱਕ ਪਾਸ ਵੀਰੇ ਕਰਵਾ ਕੇ ਜ਼ਰੂਰ ਲੈ ਜਾਇਆ ਕਰੋ। ਬਾਕੀ ਸੋਹਣੀ ਜਰਸੀ ਆ, ਭਾਅ ਤੁਹਾਨੂੰ ਛੋਟਾ ਜਿਹਾ ਹੀ ਦਵਾ ਦਾਂਗੇ ਵੀਰੇ। ਚੰਗੀ ਆ, ਝੋਲੀ ਪੱਟਣੀ ਕਰਮ ਵਾਲੀ ਨੇ ਸ਼ੁਰੂ ਕਰਤੀ ਆ। ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ।
ਕੱਦ ਵੀ ਇਹ ਬਾਈ, ਕੱਦ ਉਹ ਬਲੂੰਗੜਿਆ ਜਿਹਾ ਨੀਗਾ ਰਹਿਣੀ ਕੀ ਬਲੂੰਗੜਾ ਜਿਹਾ।
ਹਾਏ ਤਾਂ ਬੱਚਾ ਵੀਰੇ ਇਹ।
ਹਾਂ, ਬਾਕੀ ਕੱਦ ਵੀ ਅੱਜ ਵੀ ਚੰਗਾ ਤੇ ਕੱਦ ਕਰ ਵੀ ਬਥੇਰਾ ਜਾਣਾ ਨੀ।
ਬਾਕੀ ਬਾਈ ਦੇ ਹਿਸਾਬ ਨਾਲ ਤੁਸੀਂ ਜੱਜਮੈਂਟ ਵੀਰੇ ਆਪ ਲਾ ਲਿਓ ਬਈ ਕੱਦ ਕਿੱਡਾ ਕੁ ਹੋਊਗਾ। ਤੇ ਡਿਮਾਂਡ ਜਮਾਂ ਲੈਣ ਦੇਣ ਵਾਲੀ ਜੀ।
ਲੈਣ ਦੇਣ ਵਾਲੀ ਕਰ ਗਈ।
ਹਾਂਜੀ, ਯੈਸ ਨੋ ਹੀ।
ਫਿਰ ਅਗਲਾ ਕਹਿੰਦਾ ਤੇ ਇੰਨੇ ਕੁ ਤਾਂ ਤੂੰ ਕਿਹਾ ਹੀ ਆ।
ਨਹੀਂ, ਜਿਹੜੇ ਲੈਣੇ ਆ ਉਹੀ ਦੱਸੀ, ਨਹੀਂ ਕਹਿੰਦੇ ਕਹਿ ਦਿੰਨੇ।
ਹੈਂ, ਮੁੱਲ ਹੈਗਾ ਤੀਹ ਹਜ਼ਾਰ ਤੇ ਦੇਣੀ ਸਾਢੇ ਛੱਬੀ ਹਜ਼ਾਰ ਦੀ ਆ।
ਹਾਂ, ਦੇਣੀ ਆ।
ਹਾਂ, ਬਾਈ ਤੇਈ ਹਜ਼ਾਰ ਦੀਆਂ ਤਾਂ ਵੱਛੀਆਂ ਫੰਡਰਾਂ ਵਿਕੀ ਜਾਂਦੀਆਂ, ਤੇ ਜੇ ਆਪਾਂ ਇੰਨੇ ਉਹਨਾਂ ਲਏ ਤਾਂ ਫਿਰ ਫਾਇਦਾ ਨਹੀਂ ਜੀ ਕੋਈ, ਹਨਾ।
ਯੈਸ ਨੋ ਹੀ ਆ। ਸਹੀ ਗੱਲ ਆ ਜੀ। ਸਾਢੇ ਛੱਬੀ ਹਜ਼ਾਰ ਦੀ ਬਾਈ ਕਹਿੰਦਾ ਯੈਸ ਨੋ ਆ, ਮੁੱਲ ਤੀਹ ਹਜ਼ਾਰ ਰੁਪਿਆ। ਦੋ ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਦੂਜਾ ਸੂਆ ਜੀ,
ਸਮਾਂ ਕਿੰਨਾ ਲੈਂਦੀ ਆ?
ਪੰਦਰਾਂ ਦਿਨ ਲੈਂਦੀ ਹੈ ਜੀ, ਖੁੱਲੇ ਦਿਨ ਲੈਂਦੀ ਪੰਦਰਾਂ, ਮਾਲਕਾਂ ਨੇ ਦੱਸਿਆ ਪੰਦਰਾਂ ਦਿਨ।
ਖੁੱਲੇ ਲੈ ਜੂ ਪੰਦਰਾਂ ਦਾ।
ਲੈ
ਪਿਛਲੇ ਸੂਏ ਦਾ ਦੁੱਧ ਕਿੰਨਾ ਜੀ ਇਹਦਾ?
ਸੁਣੋ ਜੀ ਗੱਲ ਮੇਰੀ ਬਰਾੜ ਸਾਹਿਬ, ਮੈਂ ਝੂਠ ਨਹੀਂ ਗਪੌੜ ਚ ਨਹੀਂ ਵੱਡੇ ਵੱਡੇ ਲਾ ਕੇ ਰਾਜੀ ਹਨਾ, ਮੈਂ ਕੋਈ ਚੋਣ ਨਹੀਂ ਗਿਆਗਾ।
ਹੂੰ ਹੂੰ ਅੱਛਾ, ਜਿੰਨਾ ਮਰਜ਼ੀ ਮੰਨ ਲੈ।
ਅਗਲਾ ਜਿੰਨਾ ਮਰਜ਼ੀ ਮੰਨ ਲਵੇ, ਕੱਦ ਕਾਠ ਤੇ ਵਜਨ ਬਥੇਰਾ ਵਾ, ਜਾਨੀ ਉਹ ਕਹਿੰਦੇ ਚੌਦਾਂ ਕਿਲੋ ਚੋਇਆ, ਪੰਦਰਾਂ ਕਿਲੋ ਹੈ।
ਹਾਂ ਹਾਂ ਹਾਂ,
ਮੈਂ ਨਹੀਂ ਕੁਛ ਕਹਿੰਦਾ ਜੀ, ਗੱਭਣ ਮੁੱਠ ਬੰਦਾ ਇਹ ਜਿੰਨਾ ਵੀ ਮਰਜ਼ੀ ਸੇਵਾ ਨੇ ਦੇਣਾ ਵਾ।
ਠੀਕ ਹੈ ਇਹ ਗੱਲ ਸੇ।
ਜਿੱਡੀ ਪਲੀ ਆ, ਜਿੱਡੀ ਸਮੀ ਆ, ਤੇ ਚੌਦਾਂ ਪੰਦਰਾਂ ਕਿਲੋ ਬਾਹਲਾ ਹੋਣੀ।
ਹਾਂ ਹਾਂ ਹੂੰ
ਤੇ ਬਾਕੀ ਆ ਵੇਖ ਲਓ ਥਣ ਥੱਪੂ ਦੇ ਕੋਈ ਫੋਟ ਨਹੀਂ ਸਾਂਗ ਨਹੀਂ ਨਾ, ਠੰਡੀ ਸੀਲ ਬਾਹਰ ਫਰ ਗਈ ਆ।
ਹੂੰ
ਝੋਲੀ ਪੱਟੀ ਵੀ ਪੰਦਰਾਂ ਦਿਨ ਰਹਿੰਦੀ ਆ, ਪੰਦਰਾਂ ਦਿਨਾਂ ਚ ਤਾਂ ਕੁਛ ਦਾ ਕੁਛ ਕਰ ਜੂਗੀ, ਆਪਦੀ ਸੇਵਾ ਕਰ ਲੂ ਤਾਂ ਹੁਣ।
ਸਹੀ ਗੱਲ ਹੈ ਜੀ। ਹਾਂ, ਤੋੜ ਕੇ ਤੋੜ ਕੇ ਦਿਖਾ ਦੀ ਵੀਰੇ।
ਸੂਆ ਦੂਜਾ ਸੂਈ ਆ। ਬਾਈ ਕਹਿੰਦਾ ਐਵੇਂ ਕਹਿ ਦੇ ਬਈ ਵੀਹ ਦੇਊ, ਪੱਚੀ ਦੇਊ, ਉਹਦਾ ਨਹੀਂ ਕੋਈ ਫਾਇਦਾ। ਪੰਦਰਾਂ ਦਿਨ ਹੁਣ ਸਾਂਭਣ ਦਾ ਟਾਈਮ ਪਿਆ ਵੀਰੇ, ਜਿੰਨੀ ਸਾਂਭ ਲਓਗੇ ਉਹਨਾਂ ਦੁੱਧ ਚੋ ਸਕਦੇ ਆ। ਮਾਲਕਾਂ ਨੇ ਦੱਸਿਆ ਬਈ ਪਿਛਲੇ ਸੂਏ ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ ਹੋਇਆ ਜੀ।
ਖੁੱਲਾ ਚਵਾਇਆ ਤੇਰਾਂ ਚੌਦਾਂ।
ਠੀਕ ਆ, ਬਾਕੀ ਐਕਤੀ ਆ ਤੁਸੀਂ ਤੁਹਾਡੀ ਸਮਝ ਆ, ਤੁਹਾਡੀ ਸੇਵਾ ਬਈ ਆਪਾਂ ਕਿੰਨਾ ਚੋ ਸਕਦੇ ਆ। ਥਣਾਂ ਦੀ ਭਾਰ ਪਿੱਛੇ ਦੀ।
ਉਹ ਘਰ ਤੱਕ ਗਾਰੰਟੀ ਹੈ ਜੀ।
ਹੂੰ।
ਪਹਿਲੀ ਗੱਲ ਤਾਂ ਪਾਸ ਕਰਕੇ ਜਾਵੇ ਭਾਰ ਪਿੱਛੇ ਦੀ।
ਠੀਕ ਆ। ਹਾਂ,
ਜੇ ਕੋਈ ਆਪਾਂ ਨੂੰ ਤਿੰਨਾਂ ਦਿਨਾਂ ਬਾਅਦ ਵੀ ਤਿੰਨ ਦਿਨ ਤੱਕ ਕੋਈ ਲਾਂਭਾ ਦੇ ਸਕਦਾ, ਉਸ ਤੋਂ ਬਾਅਦ ਕੋਈ ਗਾਰੰਟੀ ਨਹੀਂ ਜੀ।
ਭਾਰ ਦੀ ਤਿੰਨ ਦਿਨਾਂ ਤੱਕ ਗਾਰੰਟੀ ਆ।
ਹਾਂ, ਪਹਿਲੀ ਗੱਲ ਜੀ ਆਹ ਚੀਜ਼ਾਂ ਵਿਖਾ ਹੀ ਦੇਣੀਆਂ ਚਾਹੀਦੀਆਂ, ਆਹ ਚੀਜ਼ਾਂ ਭਾਰ ਵਾਲੀਆਂ ਨਹੀਂ ਹੁੰਦੀਆਂ।
ਹੂੰ, ਭਾਰ ਵਾਲੀਆਂ ਨੇ, ਉਹ ਦੱਸ ਹੀ ਦਿੰਦੀ ਆ।
ਹਾਂ,
ਠੀਕ ਆ, ਇਹਦੀ ਫਿਰ ਕੱਚੀ ਕੱਚੀ ਦੀ ਡਿਮਾਂਡ ਯੈਸ ਤੇ ਨੋ?
ਚੁਤਾਲੀ ਹਜ਼ਾਰ ਦੀ ਦੇਣੀ ਜੀ ਮੁੱਲ। ਇਹ ਤੁਹਾਨੂੰ ਵੀ ਪਤਾ ਤੇ ਸਾਰਿਆਂ ਨੂੰ ਪਤਾ, ਪੈਂਹਠ ਹਜ਼ਾਰ ਦੀ ਵੱਛੀ ਆ।
ਜਿੱਦੇ ਤਿਆਰ ਹੋ ਗਈ ਅੱਜ ਚੁਤਾਲੀ ਹਜ਼ਾਰ ਦੀ ਦੇ ਦਾਂਗੇ, ਆਫਰ ਹੀ ਆ।
ਹਾਂ, ਚੁਤਾਲੀ ਦੀ ਦੇ ਦੇਣੀ ਆ। ਤੇ ਤੈਨੂੰ ਵੀ ਪਤਾ ਹੋਣਾ ਮਾਤਾ ਗੁਜ਼ਰ ਗਈ, ਇਹ ਤਾਂ ਮਾਲ ਇਹ ਭੰਗ ਦੇ ਬਣੇ ਜਾ ਰਿਹਾ, ਲਏ ਤੋਂ ਵੀ ਥੱਲੇ ਤੁਰਿਆ ਜਾਂਦਾ।
ਠੀਕ ਆ, ਚਲੋ। ਅੱਛਾ, ਖਰੀਦ ਵੀ ਇਦੋਂ ਉੱਚੀ ਆ।
ਹਾਂ ਹਾਂ, ਉਹ ਤੈਨੂੰ ਪਤਾ ਹੀ ਆ ਜਦੋਂ ਬੰਦੇ ਤੇ ਵਕਤ ਜਿਹਾ ਪੈ ਜਾਂਦਾ ਤੇ ਫਿਰ ਔਖਾ ਹੋ ਜਾਂਦਾ ਹਨਾ।
ਠੀਕ ਆ ਵੀਰੇ, ਮਜਬੂਰੀ ਬਣ ਜਾਂਦੀ ਹੈ ਜੀ।
ਹੂੰ, ਕੋਈ ਚੰਗਾ ਭਲਾ ਜੀ ਘਰੋਂ ਚਲਿਆ ਜਾਣਾ ਦੁੱਖ ਤਾਂ ਹੁੰਦਾ ਹੀ ਆ ਹਨਾ।
ਚਲੋ ਹੁਣ ਸਾਂਭ ਸੰਭਾਲ ਨਹੀਂ ਹੁੰਦੀ, ਦੁੱਖ ਤਾਂ ਹੁੰਦਾ ਹੀ ਆ ਜੀ।
ਹੂੰ,
ਬਾਕੀ ਹੁਣ ਸਾਂਭ ਗੁਰ ਹੋਣੀ ਨੀ ਗੀ ਕੁਝ ਸਮਾਂ, ਤੇ ਫਿਰ ਵੇਚੀਆਂ ਚੰਗਾ, ਪਾਪ ਕਾਹਨੂੰ ਲੈਣਾ ਗਊ ਦੀ ਜਾਈਦਾ।
ਹਾਂ ਗੌਰ ਕੋਈ ਨਹੀਂ, ਪੱਕੀ ਗੱਲ ਆ ਜੀ।
ਤੇ ਤਿੰਨ ਨੰਬਰ ਨਾਗ ਵੀਰੇ, ਸੂਆ ਕਿੰਨਵਾਂ ਜੀ?
ਇਹ ਸੂਆ ਦੂਜਾ ਜੀ।
ਹੂੰ।
ਇੱਕ ਤਾਂ ਪ- ਚਾਰ ਦਿਨ ਹੋ ਗਏ ਇਹਨਾਂ ਨੂੰ ਪੱਠਾ ਦਿੱਤਾ ਨਹੀਂ ਪਿਆ ਗਿਆ ਹਨਾ।
ਅੱਛਾ ਜੀ,
ਹੂੰ, ਦੁੱਧ ਅੱਜ ਪੰਜ ਛੇ ਕਿਲੋ ਹੀ ਹੋਊਗਾ, ਦੁੱਧ ਅੱਠ ਕਿਲੋ ਸੀਗਾ ਪਹਿਲਾਂ ਤਾਂ।
ਪੰਜ ਮੰਨ ਕੇ ਅੱਜ।
ਪੰਜ ਹੀ ਮੰਨੇ ਜੀ, ਬਾਹਲਾ ਨਾ ਮੰਨੇ, ਦੁੱਧ ਤਾਂ ਛੇ ਹੋਊਗਾ ਜੀ।
ਤੇ ਬੱਚਾ ਇਹਦਾ ਜੀ?
ਬੱਚਾ ਬੁੱਚਾ ਹੈ ਨਹੀਂਗਾ।
ਜਿੰਨੇ ਸੂਈ ਕਿੰਨੇ ਟਾਈਮ ਦੀ?
ਸੂਈ ਇੱਕ ਮਹੀਨੇ ਦੀ ਆ ਜੀ, ਗਾਰੰਟੀ ਉਹਦੀ ਦਿੰਨਾ ਤੇ ਪਰ ਤੈਲ ਆ ਜੀ ਇਹ।
ਜਿੰਨੇ ਟਾਈਮ ਦੀ ਮਰ ਇੱਕ ਤੁਹਾਨੂੰ ਜਮਾ ਹੀ ਖਤਮ।
ਹਾਂ, ਇੱਕ ਦਿਨ ਉਵੇਂ ਨਹੀਂ ਤੈਲ, ਇਹ ਪਤਾ ਨਹੀਂ ਇੱਕ ਦਿਨ ਜਿੱਦੇ ਸੰਸਕਾਰ ਸੀ ਮਾਤਾ ਦਾ ਉਹਦੇ ਚੋਈ ਚਾਈ ਨਹੀਂ ਗਈ।
ਹੂੰ। ਅੱਛਾ,
ਧਾਰਾਂ ਦੁੱਧ ਆਉਂਦਾ ਵਾ, ਕੋਈ ਦਵਾਈ ਦੇ ਮੈਂ ਨਹੀਂ ਕਰਾਈ।
ਉਹ ਖਰਾਬ ਸਿੱਧੀਆਂ ਸਿੱਧੀਆਂ ਬਣ ਗਈਆਂ।
ਹਾਂ, ਮੈਂ ਦੋ ਦਿਨ ਸਿੱਡੀਆਂ ਹੁੱਡੀਆਂ ਬਣ ਗਈਆਂ ਸੀ, ਮੰਨ ਲਾ ਜਿਵੇਂ ਸੰਸਕਾਰ ਵਾਲੇ ਦਿਨ ਵੀ ਨਹੀਂ ਚੋਈ ਗਈ, ਦੂਜੇ ਦਿਨ ਘਰਦਿਆਂ ਨੇ ਸੁਬਾਹ ਚੋਈ ਸੀ, ਫਿਰ ਫੁੱਲਾਂ ਵਾਲੇ ਦਿਨ ਆਪਾਂ ਉੱਠੇ ਹੀ ਨਹੀਂ ਗਏ।
ਹਾਂ ਹਾਂ,
ਦੋ ਦਿਨ ਤਿੰਨ ਦਿਨ ਨਹੀਂ ਆਪਾਂ ਨੂੰ ਮਨ ਹੀ ਨਹੀਂ ਕੀਤਾ ਕਾਸੇ ਨੂੰ ਵੀ। ਮੈਂ ਕਿਹਾ ਯਾਰ ਮਾਂ ਨਾਲੋਂ ਕਿਹੜੀ ਚੀਜ਼ ਵੱਡੀ, ਪਸ਼ੂ ਡੰਗਰ ਤਾਂ ਆਈ ਜਾਈ ਜਾਂਦੇ ਆ ਹਨਾ।
ਨਹੀਂ ਜੀ ਕਰਦਾ ਜੀ, ਸਹੀ ਗੱਲ ਹੈ।
ਦੋ ਦਿਨ ਮੈਂ ਤਾਂ ਝਾਕਿਆ ਨਹੀਂ, ਆਵੇ ਦੁੱਧ ਆਉਂਦਾ ਵਾ ਆਵੇ ਦਾ
ਚਲੋ ਤਿਲ ਮੰਨ ਕੇ ਹੀ ਲਾ ਜੇ ਕੋਈ ਵੀ।
ਆਵੇ ਹਨਾ, ਤੈਲ ਹੀ ਦਵਾਂਗੇ ਆਪਾਂ ਤਾਂ ਕਰਕੇ ਲੈ, ਪਤਾ ਨਹੀਂ ਕੀ ਹੋਇਆ ਵਾ, ਰੱਬ ਜਾਣੇ।
ਠੀਕ ਆ, ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ ਹੋਈ ਜੀ। ਠੀਕ ਆ, ਪੰਜ ਕੁ ਕਿਲੋ ਦੁੱਧ ਮੰਨ ਕੇ ਆ ਜੇ ਕੋਈ ਵੀ।
ਲੈ ਛੇ ਕਿਲੋ ਹੋਊਗਾ ਦੁੱਧ ਤਾਂ।
ਠੀਕ ਆ, ਡਿਮਾਂਡ ਇਹਦੀ ਯੈਸ ਨੋ ਜੀ?
ਹੂੰ, ਲੈਣ ਦੇ ਨਾਲ ਦੱਸ ਗਏ ਸਾਢੇ ਸੱਤ ਹਜ਼ਾਰ ਦੀ ਦੇ ਦਾਂਗੇ ਜੀ।
ਸਾਡੇ ਬਾ ਲੈਣ ਵਾਲਾ ਹੀ ਆ ਹੁਣ ਕੋਈ, ਇੱਕ ਬੇਨਤੀ ਆ, ਪਕਾਈ ਜੀ ਨਾ ਕਰੇ ਕੋਈ ਬੰਦਾ।
ਲੈਣ ਵਾਲੇ ਐਵੇਂ ਮੈਂ ਨਹੀਂ, ਮੈਂ ਮੁੱਲ ਨਹੀਂ ਕੀਤਾ ਜੀ। ਆਹ ਹੁਣ ਜੇ ਐਵੇਂ ਦੁਖੀ ਨੂੰ ਨਾ ਤਪਾਵੇ, ਸੱਚੀ ਗੱਲ ਆ ਜੀ ਹਨਾ।
ਠੀਕ ਆ ਜੀ, ਇਹ ਬੇਨਤੀ ਆ ਬਈ ਕੋਈ ਪਰੇਸ਼ਾਨ ਨਾ ਕਰੇ ਜੀ। ਜੇ ਲੈਣਾ ਹੋਇਆ ਤਾਂ ਫੋਨ ਲਾ ਲਿਓ ਜੀ, ਤੇ ਜੇ ਨਾ ਲੈਣਾ ਹੋਇਆ ਤੰਗ ਨਾ ਕਰਿਓ।
ਹਾਂ, ਬਾਕੀ ਜੀ ਮੈਂ ਮੈਂ ਤੁਹਾਨੂੰ ਬਹਿ ਕੇ ਵਿਖਾ ਦਿੰਦਾ, ਚਵਾਈ ਬਾਹਲੀ ਕਰਮ ਵਾਲੀ ਦਿਲਣ ਲੱਗੀ ਆ, ਵੇਖਿਆ ਜੀ
ਹੂੰ। ਠੀਕ ਆ,
ਲੈ
ਠੀਕ ਹੈ ਜੀ।
ਹੈਨਾ।
ਚਵਾਈ ਦੀ ਇੱਕ ਨੰਬਰ ਹੈ ਜੀ।
ਲੈ ਗੋਬੇ ਮੂੰਹ ਦੀ ਤਿੰਨਾਂ ਥਣਾਂ ਚ ਤਾਂ ਨਾ।
ਠੀਕ ਹੈ ਜੀ। ਠੀਕ ਹੈ ਜੀ।
ਪਰ ਜੇ ਐ ਕਵੇ ਵੀ ਡੈਰੀ ਫੇਲ ਕਰ ਦੂ, ਡੈਰੀ ਫੇਲ ਕਰਨ ਵਾਲੀ ਨੀ ਗੀ।
ਬਸ ਡੰਗ ਸਾਰਨ ਜੋਗੀ ਹੈਗੀ ਆ।
ਬਾ ਇੰਨਾ ਵੀ ਜਿਹਨੇ ਕਿਸੇ ਨੇ ਪੰਜ ਕਿਲੋ ਦਾ ਛੇ ਕਿਲੋ ਦੁੱਧ ਦਾ ਮੈਂ ਵਰਗਾ ਦਊਗੀ, ਦਬੱਲੂ ਛਡਾ ਦਊਗੀ, ਘਰੇ ਸਰੀ ਜਾਊਗਾ।
ਆ ਘਰੇ ਸਰੀ ਜਾਊਗਾ। ਜੇ ਉਹ ਕਹਦੇ ਬਾਲਟੀ ਭਰ ਦੂ, ਉਹ ਗੱਲਾਂ ਦਾ ਨਾ।
ਮੈਂ ਮੈਂ ਐਵੇਂ ਝੂਠ ਮਾਰੀ ਜਾਵਾਂ, ਇਹਦਾ ਕੀ ਫਾਇਦਾ ਜੀ ਕੋਈ ਗੱਲਾਂ ਹਨਾ।
ਹੂੰ ਬਈ ਪਹਿਲਾਂ ਪੰਦਰਾਂ।
ਮੈਂ ਕਿਤੇ ਝੂਠ ਮਾਰਿਆ ਬਈ ਪਹੂ ਵੇਚਦਾ ਹੁੰਦਾ ਨਾ, ਮੇਰੀ ਵੀਡੀਓ ਚੜ੍ਹਨੀ ਮਗਰੋਂ ਪਹਿਲਾਂ ਵਿਕਣੇ ਆ।
ਸਹੀ ਗੱਲ।
ਉਹਦੇ ਥੱਲੇ ਚੌਦਾਂ ਕਿਲੋ ਬੋਲਾ, ਪਰਸੋਂ ਸੂਈ ਸੀਗੀ।
ਠੀਕ ਹੈ ਜੀ। ਹੂੰ।
ਉਹ ਇੱਥੋਂ ਪਤਾ ਨਹੀਂ ਪਿੰਡ ਦੇ ਬੰਦੇ ਆ, ਮੈਨੂੰ ਜੇ ਉਹ ਵਿਖਾ ਦੇ, ਜੇ ਉਹ ਲੈ ਗਏ ਪੈਸੇ ਦੇ ਗਏ ਨਗਦ ਤਾਂ ਆਪਾਂ ਦੇ ਦੇਣੀ, ਨਹੀਂ ਤਾਂ ਦੇਣੀ ਨੀ ਗੀ।
ਹੂੰ।
ਐਵੇਂ ਬਾਅਦ ਚ ਦੁਖੀ ਕਰਨਗੇ ਮੈਨੂੰ।
ਠੀਕ ਆ, ਉਹਦੇ ਥੱਲੇ। ਠੀਕ ਆ।
ਦਿਖਾ ਦੇ ਸਾਹੀਵਾਲ ਇਹ ਹਨਾ, ਦੇਤੀ ਆਪਾਂ।
ਹੂੰ। ਠੀਕ ਆ। ਨੱਥ ਕਾਹਤੋਂ ਮਾਰੀ ਇਹਦੇ?
ਇਹਨਾਂ ਤੂੰ ਹੀ ਮਾਰਤੀ ਇਹ, ਲੋਕ ਊਂ ਹੀ ਮਾਰ ਦਿੰਦੇ ਆ, ਵੈਸੇ ਠੰਡੀ ਸੀਲ ਬਥੇਰੀ ਆ।
ਅੱਛਾ। ਠੀਕ, ਮਾਰਦੀ ਮੁਰਦੀ ਤਾਂ ਨਹੀਂ?
ਨਹੀਂ ਨਹੀਂ ਬਈ, ਦੇਖੀ ਮੈਂ ਤੈਨੂੰ ਵਿਖਾ ਦਿੰਦਾ ਊਂ, ਕੋਈ ਗੱਲਬਾਤ ਨਹੀਂ, ਭੌਂਸਣਾ ਸੁਣਾ ਤੇ ਜਿਵੇਂ ਮਰਜ਼ੀ ਬੈਠਾ ਰਵੇ ਪਸ਼ੂ ਜਾਣੀ ਉਹਨਾਂ ਕੁ ਮੈਂ ਤਾਂ ਉਨੀ ਕੁ ਗੱਲ ਕਰਕੇ ਰਾਜੀ ਆ।
ਠੀਕ ਆ। ਠੀਕ ਆ। ਚੌਦਾਂ ਕਿਲੋ ਬੋਲਾ ਹੋਊਗਾ।
ਚੌਦਾਂ ਕਿਲੋ ਬੋਲਾ, ਇਹਦੇ ਮਗਰ ਵੱਛੀ ਆ, ਤਾਂ ਹੀ ਇਹ ਸਾਈਡ ਤੇ ਕਰਤੀ ਹਨਾ।
ਬੱਚਾ ਕੀ ਆ? ਠੀਕ ਆ, ਬੱਚਾ ਮਗਰ ਵੱਛੀ ਆ।
ਆ ਬਾਈ ਹੁਣ ਚੋਣ ਹੀ ਆ ਗਏ ਆ।
ਠੀਕ ਆ।
ਹੂੰ।
ਤੇ ਚਲੋ ਡਿਮਾਂਡ ਇਹਦੀ ਫੋਨ ਤੇ ਰਹਿਣ ਵਾਲੀ ਹੈ ਜੀ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।